ਕਾਗਜ਼ ਦਾਖਲ ਕਰਨ ਦੇ ਅਖੀਰਲੇ ਦਿਨ ਅੱਜ ਸੰਗਤ ਬਲਾਕ ਵਿੱਚ ਅਸੀਂ ਰੁਕੇ ਹੋਏ ਹਾਂ, ਜਿੱਥੇ ਕਿ ਪੰਚਾਂ ਅਤੇ ਸਰਪੰਚਾਂ ਦੀਆਂ ਹੋਣ ਜਾ ਰਹੀਆਂ ਚੋਣਾਂ ਦੇ ਮੱਦੇਨਜ਼ਰ ਅੱਜ ਲਾਸਟ ਦਿਨ ਸੀ ਕਾਗਜ਼ ਦਾਖਲ ਕਰਨ ਦਾ। ਤਾਂ ਇਸ ਸਮੇਂ ਅਸੀਂ ਵੀਡੀਓ ਬਲਾਕ ਦੇ ਵਿੱਚ ਰੁਕੇ ਹੋਏ ਹਾਂ, ਜਿੱਥੇ ਕਿ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ। ਸਰ, ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਜੱਗ ਸਿਮਰਨ ਸਿੰਘ, ਜੋ ਸੰਗਤ ਆ।
ਦੀਪਕ ਸਾਹਿਬ, ਅੱਜ ਲਾਸਟ ਦਿਨ ਸੀਗਾ ਜੀ, ਤੇ ਕਿਸ ਤਰ੍ਹਾਂ ਕਾਗਜ਼ ਦਾਖਲ ਹੋਏ?
ਅੱਜ ਸ਼ਾਂਤੀਪੂਰਵਕ ਹੋਇਆ ਕੰਮ ਸਭ। ਤਿੰਨ ਵਜੇ ਅਸੀਂ ਗੇਟ ਲੌਕ ਕਰਾਤੇ, ਜਿਹੜੇ ਅੰਦਰ ਹਜੇ ਵੀ ਨਾਮਜ਼ਦਗੀ ਨੋਮੀਨੇਸ਼ਨ ਲੈ ਰਹੇ ਆ, ਤੇ ਸ਼ਾਂਤੀਪੂਰਵਕ ਰਿਹਾ ਅੱਜ।
ਸਰ, ਜੇ ਗੱਲ ਗੱਲ ਕਰੀ ਜਾਵੇ ਵੀ ਸੁਰੱਖਿਆ ਪ੍ਰਬੰਧ ਜਾਂ ਕਿਸ ਤਰ੍ਹਾਂ ਕੀਤੇ ਗਏ ਸੀ ਤੁਹਾਡੇ ਵੱਲੋਂ?
ਸੁਰੱਖਿਆ ਦੇ ਪੁਖਤਾ ਪ੍ਰਬੰਧ ਸੀ। ਆਹ ਸਾਡਾ ਪੁਲਿਸ ਪ੍ਰਸ਼ਾਸਨ ਦੇ ਬੈਠੇ ਆ ਸਭ, ਇਹਨਾਂ ਨੇ ਵਧੀਆ ਮੇਨਟੇਨ ਕੀਤਾ ਸਿਸਟਮ।
ਤੇ ਕਾਗਜ਼ ਉਸ ਤੋਂ ਬਾਅਦ ਸਰ ਅਗਲੇ ਕੱਲ੍ਹ ਦਾ ਤੇ ਪਰਸੋਂ ਦੇ ਦਿਨ ਦਾ ਕਿਉਂ?
ਬਸ ਅੱਜ ਲਾਸਟ ਡੇ ਸੀਗਾ ਜੀ, ਅੱਜ ਨੋਮੀਨੇਸ਼ਨ ਆ ਗਏ। ਇਸ ਤੋਂ ਬਾਅਦ ਇਹ ਅਫਸਰਾਂ ਜਿਹਨਾਂ ਡਿਊਟੀ ਹੋਣਗੇ ਚੈੱਕ ਕਰਨਗੇ, ਕੋਈ ਰੱਦ ਹੋਇਆ, ਕੋਈ ਕਮੀ ਹੋਈ ਉਹ ਕਰ ਦੇਣਗੇ, ਤੇ ਮਤਲਬ ਸੱਤ ਤਰੀਕ ਨੂੰ ਫਾਈਨਲ ਹੋ ਜਾਣਾ ਹੈ।
ਪੀਓ ਸਾਹਿਬ, ਕਿੰਨੇ ਸਰਪੰਚਾਂ ਨੇ ਤੇ ਕਿੰਨੇ ਪੰਚਾਂ ਦੀ ਚੋਣ ਵਾਸਤੇ ਕਾਗਜ਼ ਦਾਖਲ ਕੀਤੇ ਗਏ?
ਕੁੱਲ ਨਾਮਜ਼ਦਗੀਆਂ ਇੱਕ ਸੌ ਚੁਰੰਜਾ ਜਿਹੜੀਆਂ ਫਾਈਲਾਂ ਆਈਆਂ ਅੱਜ, ਤੇ ਪੰਚ ਤਿੰਨ ਸੌ ਚੁਤਾਲੀ ਅਤੇ ਸਰਪੰਚ ਇਕਤਾਲੀ।
ਕਿਸ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਮਾਹੌਲ ਅੱਜ ਸ਼ਾਂਤੀਪੂਰਨ ਕਿਸ ਤਰ੍ਹਾਂ ਹੈ?
ਬਹੁਤ ਵਧੀਆ ਮਾਹੌਲ ਰਿਹਾ, ਕੋਈ ਵੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੋਈ ਤੇ ਸਾਰਾ ਕੰਮ ਜਿਹੜਾ ਸ਼ਾਂਤੀਪੂਰਵਕ ਨੇਪਰੇ ਚੜ੍ਹਿਆ।
ਤੁਹਾਡੇ ਡਿਪਾਰਟਮੈਂਟ ਵੱਲੋਂ ਜੋ ਪੰਚਾਇਤੀ ਇਲੈਕਸ਼ਨ ਵਾਸਤੇ ਕੈਂਡੀਡੇਟ ਆ ਰਹੇ ਸੀ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਪਾਣੀ ਦਾ, ਚਾਹ ਦਾ ਵਧੀਆ ਪ੍ਰਬੰਧ ਕੀਤਾ ਗਿਆ ਸਾਡੇ ਨੂੰ ਜੋ ਵੀ ਸੀ।
ਕਿਸ ਤਰ੍ਹਾਂ ਰਿਹਾ ਜੀ?
ਅ, ਸਾਡੇ ਇੱਥੇ ਸੰਗਤ ਬਲਾਕ ਦੇ ਵਿੱਚ ਤਿੰਨ ਸੈਂਟਰ ਬਣਾਏ ਗਏ ਸੀ, ਜਿਹੜਾ B D P O block ਦੇ ਵਿੱਚ ਇੱਕ ਬੀਡੀਓ ਬਲਾਕ ਤੇ ਇੱਕ ਐਗਰੀਕਲਚਰ ਬਲਾਕ ਤੇ ਥਰਡ ਹੈ ਜਿਹੜਾ ਸਾਡਾ ਨਗਰ ਕੌਂਸਲ ਸੰਗਤ ਦੇ ਵਿੱਚ ਬਣਾਇਆ ਗਿਆ ਸੀ, ਜਿਹੜਾ ਸਾਡਾ ਸ਼ਾਂਤੀਪੂਰਵਕ ਨੇਪਰੇ ਚੜ੍ਹਿਆ ਤੇ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਿਨਾਂ। ਤੇ ਅੱਗੇ ਵੀ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਸਾਡੇ ਲੋਕਲ ਪਿੰਡਾਂ ਦੇ ਮੈਂ- ਮੈਂਬਰਾਂ ਨੂੰ, ਸਰਪੰਚਾਂ ਨੂੰ, ਆਮ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਵੀ ਇਲੈਕਸ਼ਨ ਵਾਲੇ ਦਿਨ ਵੀ ਜਿਹੜਾ ਸ਼ਾਂਤੀ ਬਣਾਈ ਰੱਖਣ ਤੇ ਕੋਈ ਵੀ ਮਾੜੇ ਅਕਸ- ਅਨਸਰਾਂ ਨੂੰ ਇਹੀ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਕੋਈ ਵੀ ਆਪਣਾ ਜਿਹੜਾ ਅ, ਮਾੜਾ ਰੂਪ ਜਾਂ ਉਸ ਤਰੀ ਉਸ ਦਿਨ ਕੋਈ ਵਾਇਲੈਂਸ ਨਾ ਕ੍ਰੀਏਟ ਕੀਤਾ ਜਾਵੇ, ਤਾਂ ਜੋ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤਾਂ ਆਮ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸ਼ਾਂਤੀ, ਭਾਈਚਾਰਕ ਸਾਂਝ ਬਣਾਈ ਰੱਖਣ।
ਰੋਜ਼ਾਨਾ Ajit ਲਈ Sangat Mandi ਤੋਂ ਬਲਬੀਰ ਵੀਰਾ ਦੇ ਨਾਲ ਦੀਪਕ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।